ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਇੱਕ ਵੀਡੀਓ ਵੱਡੀ ਬਣਾ ਬੈਠਾ ਹਾਂ ਉਹਦੇ ਵਿੱਚ ਮੈਂ ਸਾਰੀ ਡਿਟੇਲ ਦਿੱਤੀ ਉਹ ਵੀ ਘੋੜੀ ਘੋੜੀ ਤੁਹਾਡੇ ਕੋਲ ਆ ਜੂਗੀ ਉਸ ਤੋਂ ਪਹਿਲਾਂ ਮੈਂ ਆਪਣੀ ਸਾਰੀ ਸਫਾਈ ਦੇਣੀ ਚਾਹੁੰਦਾ ਵੀ ਮੈਂ ਕੁੜਸਰੋਂ ਪੁੱਛਿਆ ਜਿਹੜਾ ਗੁਰੂ ਘਰ ਵੜ ਕੇ ਕਹਤੋ ਬਾਬੇ ਬੱਡੇ ਨੂੰ ਮੰਨਦੇ ਹਾਂ ਆਪਣੇ ਬੱਚਿਆਂ ਦੇ ਸ਼ੌਕ ਆਖੇ ਕਹੋ ਕਿ ਤੁਹਾਡੇ ਨਾਲ ਮੇਰੇ ਕੋਈ ਟਕਰਾਰ ਹੋਈ ਜਾਂ ਮੈਂ ਤੁਹਾਨੂੰ ਧੱਕਾ ਮੱਕੀ ਹੋਇਆ ਜਾਂ ਮੈਂ ਕੋਈ ਗੋਲੀ ਚਲਾਈ ਹੈ ਮੈਂ ਬਿਲਕੁਲ ਮੈਨੂੰ ਪਤਾ ਲੱਗਿਆ ਸੀ ਵੀ ਇਹਨਾਂ ਨੇ ਮੇਰਾ ਇੰਕਾਊਂਟਰ ਕਰ ਰਹਾ ਮੇਰੇ ਕੋਈ ਕਿਸੇ ਦਾ ਫੋਨ ਆ ਗਿਆ ਸੀ ਮੈਂ ਉਹ ਪ੍ਰਸ਼ਾਦੇ ਪਾਣੀ ਚਾਹ ਪਾਣੀ ਚਲ ਜਾ ਪਿਓ ਨੇ ਚਲ ਬੰਦੇ ਇਕੱਠੇ ਕਰਕੇ ਇਹਨਾਂ ਉਹਦੇ ਚਲ ਜਾ ਕੇ ਮੈਂ ਉੱਥੋਂ ਆਪਣਾ ਸੇਫ ਨਿਕਲ ਗਿਆ ਪਿੱਛੇ ਮੇਰੇ ਕੌਕ ਕੀਤਾ ਮੈਨੂੰ ਬਾਰੰਦ ਦੀ ਕੋਸ਼ਿਸ਼ ਕੀਤੀ ਤੇ ਮੈਂ ਉੱਥੋਂ ਉਹਨਾਂ ਕਰੋੜ ਨੂੰ ਕੌਕ ਨਹੀਂ ਹੋਇਆ ਚਲ ਗਿਆ ਨਹੀਂ ਕੀਆ ਮੈਂ ਉੱਥੋਂ ਬਗ ਨਿਕਲ ਗਿਆ ਨਿਕਲ ਕੇ ਤੇ ਮੈਂ ਆਪਦੀ ਸੇਫ ਜਗਾ ਚਲ ਗਿਆ ਇਹਨਾਂ ਮੈਨੂੰ ਨਾਲ ਦੱਸ ਦਿੱਤਾ ਸੀ ਪੁਲਿਸ ਵਾਲੇ ਨੇ ਵੀ ਤੇਰਾ ਨਾਲ ਰਾਹ ਤੇ ਇੰਕਾਉਂਟਰ ਕਰਨਾ 1 ਐਮਐਨ ਦੇ ਫਰਮ ਵਾਸਤੇ 8 10 ਐਸਪੀ 810 ਡੀਐਸਪੀ ਐਸਐਚਓ 5450 ਪੁਲਿਸ ਵਾਲਾ ਵਿੱਚ ਹੀ ਵਿਕਰਮ ਪ੍ਰਾਰ ਸਾਡਾ ਭਰਾ ਵੀ ਗੈਂਗਸਟਰ ਸ਼ੋ ਕਰਕੇ ਨੂੰ ਵੀ ਇਹਨੇ ਦੁਕਾਨ ਰਖਣਾ ਵਾਕਿਆ ਭੱਜ ਗਿਆ ਉਹਨੂੰ ਚਲਾਤਾ ਜਿਵੇਂ ਉਹੀ ਗੱਲ ਹੋਈ ਪਿੱਛੋਂ ਮੇਰੇ ਪਿਸਤੌਲ ਆਪਣੇ ਤੇਰੇ ਭਰਾਵਾਂ ਦੇ ਫੜ ਕੇ ਵਖਾਤਾ ਵੇ ਤਿੰਨ ਪਿਸਤੌਲ ਫੜੇਗਾ ਤੇ ਬੱਚੇ ਦੇ ਸਿਰ ਤੇ ਹੱਥ ਰੱਖ ਕੇ ਸੌਂ ਖਾਓ ਅਸੀਂ ਕੋ ਗੋਲੀ ਚਲਾਈਏ ਅਸੀਂ ਤੁਹਾਡੇ ਨਾਲ ਹੱਥੋਂ ਆਈ ਹੋਏ ਆ ਕਿਉਂ ਐਵੇਂ ਝੂਠ ਬੋਲਦੇ ਹਾਂ ਮੈਂ ਤੁਹਾਡੀ ਸਭ ਤੋਂ ਵੱਧ ਕਦਰ ਕਰਦਾ ਰਿਆਂ ਪੁਲਿਸ ਵਾਲਾ ਦੀ ਪਰ ਤੁਸੀਂ ਇਹ ਕੱਟ ਕੱਟ ਜਾਹਰ ਕਰਤਾ ਤਾਂ ਆਇਓ ਇੱਕ ਨਾ ਕਰੋ ਕੋਈ ਫੈਸਲਾ ਮੈਂ ਇੰਨਾ ਹੀ ਕੁਝ ਕਹਿਣਾ ਵੀ ਲੋਕਾਂ ਦੇ ਨਾਲ ਤੋਂ ਭੱਜਣਾ ਐਮਐਨਏ ਜਾਗਜੋ ਸੀਐਮਐਨਏ ਜਗੜਾ ਨੂੰ ਬੋਲੀ ਹੋ ਚੁੱਕਾ ਸਾਹਿਬ ਸ੍ਰੀ ਵਾਹਿਗੁਰੂ ਜੀ ਕੀ ਸਤਿ ਸਕਤ ਇਹ ਮੈਂ ਇਨਫਰਮੇਸ਼ਨ ਤੁਹਾਡਾ ਹੋਰ ਦੇਣੀ ਹੈ ਅੱਜ ਕੱਲ ਵਿਕਰਮ ਬਰਾੜ ਹੋਈ ਜਿਹੜੇ ਕਾਉਂਟਰ ਸਪੈਸ਼ਲਿਸਟ ਨੇ ਮੇਰੇ ਭਰਾ ਉਹਨਾਂ ਨੂੰ ਵੀ ਮੇਰੇ ਪਿੱਛੇ ਲਾਇਆ ਗਿਆ ਉਹ ਵੀ ਸੱਦੇ ਆ ਸਾਰੇ ਨਾਲੇ ਵੀ ਜਿਹੜੇ ਕਾਉਂਟਰ ਕਰਦੇ ਆ ਨਾ ਉਹ ਵੀ ਮੇਰੇ ਪਿੱਛੇ ਲੱਗੇ ਆ ਉਹ ਵੀ ਕਰਨਾਲ ਬੈਠੇ ਆ ਕੱਲ ਦੇ ਤੇ ਇਹ ਜਿਹੜੀ ਸਰਕਾਰ ਆ ਇਹ ਬਿਲਕੁਲ ਜਿਹੜਾ ਦਿੱਲੀ ਵਾਲੇ ਵਰਕ ਚੁੱਕੇ ਆ ਮੈਂ ਤੁਹਾਨੂੰ ਬੇਨਤੀ ਕਰਦਾ ਸਾਰੇ ਆਪਣੇ ਐਮਐਲਏ ਨੂੰ ਮੰਤਰੀਆਂ ਨੂੰ ਇਕੱਠੇ ਕੋ ਤੁਰਪੋ ਜੜਾ ਕਿੱਢੀ ਕੇ ਦੱਸਿਆ ਕੀ ਤੁਹਾਨੂੰ ਕੋ ਖਾ ਚਲਿਆ ਠੀਕ ਹੈ ਕਿ ਨਹੀਂ ਤੇ ਐਵੇਂ ਡਰਨ ਦੀ ਲੋੜ ਨਹੀਂ ਇਹਨੂੰ ਸਰਕਾਰ ਨੂੰ ਜਗਾ ਲਓ ਚੰਗੇ ਰਾਉਗੇ ਮੈਨੂੰ ਕੋਈ ਫਰਕ ਨਹੀਂ ਮੈਨੂੰ ਕੋ ਗੱਲ ਇਹਨਾਂ ਵੀ ਮੇਰੇ ਰਕੇ ਪਿਆ ਹੋ ਗੰਗੀ ਜੰਗ ਲਗੇ ਹੋਰ ਚੱਲ ਜਾਣਗੇ ਪਰ ਇਹ ਜਿਹੜੀ ਹਰਕਤਾਂ ਤੇ ਆਏ ਆ ਇਹ ਪੰਜਾਬ ਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਆ ਓਏ ਆਪਾਂ ਵੱਡੇ ਵੱਡੇ ਬਦਾਲੀਆਂ ਤੁੰਨੇ ਤਰੇ ਤੇ ਦਿੱਲੀ ਵਾਲਾ ਜਿਹੜਾ ਏ ਲਾਲਾ ਜੀ ਸਾਨੂੰ ਕੀ ਦਵਾ ਲੂਗਾ ਤੇ ਕਰਕੇ ਉੱਥੋਂ ਜ਼ਮੀਨ ਜਗਾਓ ਬਾਈਕਲ ਜੀ ਦਾ ਖਾਲਸਾ ਬਾਈਕਲ ਜੀ ਦੀ ਖਾਤ